ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਬਈ ਤੁਸੀਂ ਦੇਖ ਰਹੇ ਹੋ ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੁਹਾਡੇ ਖਾਤਰ ਬਹੁਤ ਸਾਰੇ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਡੇ ਸ਼ਹਿਰ, ਤੁਹਾਡੇ ਗ੍ਰਾਮ, ਤੁਹਾਡੇ ਪਿੰਡ, ਤੁਹਾਡੇ ਏਰੀਏ 'ਚੋਂ। ਗੱਡੀਆਂ ਤੁਹਾਨੂੰ ਵਧੀਆ ਲੱਗਣਗੀਆਂ, ਮਸ਼ੀਨਰੀ ਆਪਾਂ ਜਿਹੜੀਆਂ ਲੈ ਕੇ ਪਹੁੰਚੇ ਹਾਂ, ਗੱਲਬਾਤ ਆਪਾਂ ਪੂਰੀ ਕਰਦੇ ਹਾਂ ਉਹਨਾਂ ਦੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ, ਘਰ, ਮਕਾਨ ਕੁਛ ਹੈਗਾ ਵੇਚਣ ਵਾਸਤੇ, ਕੋਈ ਗੱਡੀ, ਮਸ਼ੀਨਰੀ, ਬੁਲਟ, ਕੋਈ ਮੋਟਰਸਾਈਕਲ, ਭੇਜੋ ਆਪਣੇ ਕੋਲੇ ਆਪਣੇ WhatsApp number ਤੇ ਵੀਡੀਓ, ਫੋਟੋਆਂ, ਜਾਣਕਾਰੀ। ਤੇ ਹੁਣ ਆਪਾਂ ਪਹਿਲੀ ਗੱਡੀ ਰਿਟਜ਼ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਰਿਟਜ਼ LDI 2011 model ਗੱਡੀ ਹੈ ਜੀ। ਗੱਡੀ ਦੀ ਕੰਡੀਸ਼ਨ ਤਾਂ ਬਹੁਤ ਚੰਗੀ ਪਈ ਆ, ਕੋਈ ਨੁਕਸ ਵੀ ਹੈ ਨਹੀਂ ਤੇ ਗੱਡੀ ਨੰਬਰ ਹਰਿਆਣਾ ਹੈ, ਵਾਈਟ ਕਲਰ ਦੀ ਆ, ਅੰਦਰੋਂ ਵਧੀਆ, ਇੰਜਣ ਗੇਅਰ ਵੱਲੋਂ ਕੋਈ ਪ੍ਰੋਬਲਮ ਨਹੀਂ। ਤੇ ਰੇਟ ਜਿਹੜਾ ਮਾਲਕ ਨੇ ਆਪਣੇ ਕੋਲੇ ਲਾ ਕੇ ਭੇਜਿਆ 220 ਲਾ ਕੇ ਭੇਜਿਆ। 11 ਮਾਡਲ ਹੈ, ਤੀਜੇ ਨਾਮ ਗੱਡੀ ਹੈ ਤੇ 220 ਡਿਮਾਂਡ ਹੈ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ ਤੇ ਮਾਲਕ ਜਿੰਨਾ ਘਟਾਉਣਗੇ ਓਨਾ ਘਟਾ ਦੇਣਗੇ। ਬਾਕੀ ਤੁਸੀਂ ਪਹਿਲਾਂ ਫੋਨ ਲਾਜ਼ਮੀ ਕਰ ਲਿਓ। ਨੰਬਰ ਮਾਲਕ ਦਾ 9465520696 ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਤੇ ਸੈਕਿੰਡ ਜਿਹੜੀ ਆਪਾਂ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਜੈਨ ਮਾਲਕ ਨੇ ਆਪਣੇ ਕੋਲੇ ਗੱਡੀ ਭੇਜੀ ਆ, 2004 ਮਾਡਲ ਹੈ ਤੇ 21 ਦਸੰਬਰ, ਮਤਲਬ ਕਿ ਦਸੰਬਰ ਮਹੀਨਾ ਹੈ। ਟਾਇਰ ਆਪਾਂ ਨੂੰ 70 ਤੋਂ 75 ਪੈਸੇ ਮਿਲ ਜਾਣਗੇ। 70,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਫੁੱਲ ਗਰੰਟੀ ਹੈ ਗੱਡੀ ਦੀ, ਇੰਜਣ ਗੇਅਰ ਦੀ ਚਾਰੇ ਪਾਸੋਂ ਤੇ ਟਾਇਰਾਂ ਦੇ ਵਿੱਚ ਅਲਾਏ ਲੱਗੇ ਹੋਏ ਨੇ। ਗੱਡੀ ਪੈਟਰੋਲ ਤੇ ਹੈ ਜੀ, ਪੈਟਰੋਲ ਤੇ ਗੱਡੀ ਆ। ਜਾ ਕੇ ਦੇਖਣੀ ਹੋਵੇ ਤੁਸੀਂ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਆ ਚਲਾ ਕੇ ਦੇਖ ਸਕਦੇ ਹੋ। ਪੰਜਾਬ ਨੰਬਰ ਹੈ, ਨੁਕਸ ਕੋਈ ਨਹੀਂ ਹੈਗਾ ਜੀ। ਪੈਟਰੋਲ ਤੇ ਗੱਡੀ ਹੈ ਤੇ ਬਠਿੰਡਾ ਇਹਨਾਂ ਨੂੰ ਏਰੀਆ ਲੱਗਦਾ ਹੈ। ਠੀਕ ਹੈ ਜੀ, ਜਾ ਕੇ ਦੇਖਣੀ ਹੋਵੇ ਕਿਸੇ ਨੇ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਚਲਾ ਕੇ ਦੇਖ ਸਕਦੇ ਹੋ। ਬਾਕੀ ਗੱਡੀ ਦੀਆਂ ਫੋਟੋਆਂ ਇਹਨਾਂ ਨੇ ਚੰਗੀਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ। ਜਾ ਕੇ ਦੇਖਣੀ ਹੈ ਜਾ ਕੇ ਦੇਖੋ, ਚਲਾ ਕੇ ਦੇਖਣੀ ਚਲਾ ਕੇ ਦੇਖੋ। ਨੰਬਰ ਮਾਲਕ ਦਾ 8360851244 ਮਾਲਕ ਦਾ ਆਹ ਨੰਬਰ ਹੈ, ਮਾਲਕ ਨਾਲ ਤੁਸੀਂ ਗੱਲ ਕਰ ਲਿਓ ਜੀ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ 2013 ਮਾਡਲ ਗੱਡੀ ਪਹੁੰਚੀ ਆ, LXI, power window ਹੈ ਜੀ, ਪਾਵਰ ਸਟੀਅਰਿੰਗ ਹੈ, ਆਲਟੋ ਗੱਡੀ ਆ ਤੇ 13 ਮਾਡਲ ਹੈ, ਉੱਚੇ ਮਾਡਲ ਦੀ ਆ। ਰੇਟ ਮਾਲਕ ਨੇ 170 ਆਪਣੇ ਕੋਲੇ ਲਾ ਕੇ ਭੇਜੇ ਤੇ ਪੰਜਾਬ ਨੰਬਰ ਹੈ। ਜਾ ਕੇ ਦੇਖਣੀ ਗੱਡੀ ਜਾ ਕੇ ਦੇਖ ਸਕਦੇ ਹੋ ਤੇ ਚਲਾ ਕੇ ਦੇਖਣੀ ਹੈ ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ, ਟਰਾਈ ਲੈਣੀ ਹੈ ਕਿਸੇ ਨੇ ਟਰਾਈ ਲੈ ਸਕਦੇ ਹੋ। ਜਲੰਧਰ ਖੜੀ ਹੈ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ। 170 ਮੰਗਿਆ ਸੀ ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਰੱਖਿਆ, ਤੁਸੀਂ ਗੱਲ ਮਾਲਕ ਨਾਲ ਆਪੇ ਕਰ ਲਿਓ।
ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਵੀਡੀਓ ਵਧੀਆ ਲੱਗੀ ਹੈ, ਚੰਗੀ ਲੱਗੀ ਹੈ, ਤਾਂ ਵੀਡੀਓ ਨੂੰ ਸਾਰੇ ਤੁਸੀਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਿਸੇ ਕੋਲੇ ਕੋਈ ਮਸ਼ੀਨਰੀ ਹੈ ਭੇਜੋ ਆਪਣੇ ਕੋਲੇ, ਐਡ ਆਪਾਂ ਲਗਾ ਦੇਵਾਂਗੇ।